ਹਾਂਜੀ, ਅੱਜ ਤੁਹਾਡੇ ਨਾਲ ਬਹੁਤ ਵਧੀਆ ਗੱਲ ਜਿਹੜੀ ਹੈ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਿੱਖਿਆ ਹੈ, ਉਪਦੇਸ਼ ਹੈ, ਸਾਡਾ ਜੀਵਨ ਸੁਧਰ ਸਕਦਾ ਹੈ। ਅਸੀਂ ਜੋ ਜੀਵਨ 'ਚ ਜਾਣੇ ਅਣਜਾਣੇ ਗਲਤੀਆਂ ਕਰਦੇ ਹਾਂ, ਉਹਨਾਂ ਤੋਂ ਅਸੀਂ ਤੋਬਾ ਕਰ ਸਕਾਂਗੇ। ਇੱਕ ਆਦਮੀ ਜੋ ਕਿ ਮੱਕੇ ਤੋਂ ਥੋੜ੍ਹਾ ਜਿਹਾ ਦੂਰ 25 ਸਾਲ ਤੋਂ ਲਗਾਤਾਰ ਨਮਾਜ਼ ਕਰ ਰਿਹਾ ਸੀ, ਇਬਾਦਤ ਕਰ ਰਿਹਾ ਸੀ, ਪਰ ਖੁਦਾ ਉਹਦੀ ਕਬੂਲ ਨਹੀਂ ਕਰ ਰਿਹਾ ਸੀ। ਇੱਕ ਫਕੀਰ ਉਸ ਦੇ ਪਾਸ ਪਹੁੰਚਿਆ ਹੈ ਤੇ ਪੁੱਛਦਾ ਹੈ ਕਿ ਤੂੰ ਇੱਥੇ ਪਿਛਲੇ 25 ਸਾਲਾਂ ਤੋਂ ਲਗਾਤਾਰ ਨਮਾਜ਼ ਕਰ ਰਿਹਾ ਹੈ, ਬੰਦਗੀ ਕਰ ਰਿਹਾ ਹੈ, ਪਰ ਖੁਦਾ ਤੇਰੀ ਕਬੂਲ ਨਹੀਂ ਕਰ ਰਿਹਾ, ਵੀ ਐਸਾ ਤੂੰ ਕੀ ਗੁਨਾਹ ਕੀਤਾ ਹੈ? ਉਹ ਕਹਿਣ ਲੱਗਾ, ਗੁਨਾਹ ਮੈਂ ਜੋ ਕੀਤਾ ਹੈ ਕਿ ਮੇਰਾ ਵਿਆਹ ਸੀ ਤੇ ਮੈਂ ਸ਼ਰਾਬ ਬਹੁਤ ਪੀਤੀ ਸੀ ਵਿਆਹ ਵਾਲੇ ਦਿਨ। ਮੇਰੀ ਮਾਂ ਮੈਨੂੰ ਸ਼ਰਾਬ ਪੀਣ ਤੋਂ ਰੋਕਦੀ ਸੀ ਤੇ ਮੈਂ ਮਾਂ ਨੂੰ ਧੱਕਾ ਦਿੱਤਾ, ਥੱਪੜ ਮਾਰਿਆ ਤੇ ਮਾਂ ਨੇ ਮੈਨੂੰ ਧੱਕਾ ਦੇ ਕੇ ਮੇਰੇ ਕਮਰੇ ਵਿੱਚ ਸੁੱਟ ਦਿੱਤਾ ਤੇ ਫਿਰ ਮੈਂ ਬੇਹੋਸ਼ ਹੋ ਗਿਆ। ਜਦੋਂ ਮੈਂ ਸਵੇਰੇ ਉੱਠਿਆ ਤੇ ਮੇਰੀ ਘਰ ਵਾਲੀ ਕੱਪੜੇ ਪੈਕ ਕਰ ਰਹੀ ਸੀ। ਮੈਂ ਪੁੱਛਿਆ, ਕਿੱਧਰ ਜਾ ਰਹੀ ਆਂ? ਤੇ ਕਹਿੰਦੀ ਵੀ ਮੈਂ ਆਪਣੇ ਪੇਕੇ ਚੱਲੀ ਹਾਂ। ਉਹਨੇ ਕਿਹਾ, ਕਿਉਂ, ਹੁਣ ਤਾਂ ਵਿਆਹ ਹੋਇਆ ਹੈ ਤੇ ਹੁਣ ਤੂੰ ਪੇਕੇ? ਉਹ ਕਹਿੰਦੀ, ਤੂੰ ਆਪਣੀ ਮਾਂ ਦਾ ਨਹੀਂ ਹੋਇਆ, ਮੇਰਾ ਕੀ ਹੋਏਗਾ, ਜਿਸ ਨੇ ਤੈਨੂੰ ਜਨਮ ਦਿੱਤਾ। ਉਹਨੇ ਕਿਹਾ, ਮਾਂ ਕਿੱਥੇ ਆ? ਕਹਿੰਦੀ, ਮਾਂ ਨੂੰ ਤਾਂ ਦਫਨਾ ਆਏ। ਕਹਿੰਦਾ, ਦਫਨਾ ਆਏ? ਕਹਿੰਦੀ, ਹਾਂ, ਜਦੋਂ ਤੂੰ ਰਾਤ ਮਾਂ ਨੂੰ ਥੱਪੜ ਮਾਰਿਆ, ਧੱਕਾ ਦਿੱਤਾ ਤੇ ਮਾਂ ਤਪਦੇ ਤੰਦੂਰ ਵਿੱਚ ਡਿੱਗ ਪਈ ਸੀ ਤੇ ਉਹਦੀ ਬਹੁਤ ਜ਼ਿਆਦਾ ਸੜ ਚੁੱਕੀ ਸੀ ਤੇ ਮੈਂ ਰੌਲਾ ਪਾਇਆ, ਤੈਨੂੰ ਬਹੁਤ ਉਠਾਇਆ, ਤੂੰ ਨਹੀਂ ਉੱਠਿਆ। ਗਲੀ ਮੁਹੱਲੇ ਦੇ ਲੋਕ ਆਏ, ਉਹਨਾਂ ਨੇ ਉਸ ਨੂੰ ਕੱਢਿਆ। ਅਖੀਰ ਮਰਦੀ ਮਰਦੀ ਦੇ ਮੂੰਹ ਚੋਂ ਇੱਕ ਬੋਲ ਨਿਕਲਿਆ ਸੀ ਕਿ ਮੇਰੀ ਅਰਥੀ ਨੂੰ ਮੇਰੇ ਪੁੱਤ ਦਾ ਹੱਥ ਨਾ ਲਵਾਇਓ, ਇਹਦਾ ਹੱਥ ਨਾ ਲੱਗੇ। ਤਾਂ ਉਹਨਾਂ ਨੇ ਫਿਰ ਸਵੇਰੇ ਜਲਦੀ ਦਫਨਾ ਆਏ ਤੇਰੇ ਉੱਠਣ ਤੋਂ ਪਹਿਲਾਂ। ਉਹਨੇ ਉਸ ਵਕਤ ਕਹਿਣ ਲੱਗਾ ਵੀ ਮੈਂ ਜਦੋਂ ਮੈਨੂੰ ਇਹ ਗੱਲ ਸੁਣੀ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਕੁਹਾੜਾ ਚੱਕਿਆ, ਜਿਸ ਹੱਥ ਦੇ ਨਾਲ ਮਾਂ ਨੂੰ ਥੱਪੜ ਮਾਰਿਆ ਸੀ, ਉਹ ਹੱਥ ਵੱਢ ਦਿੱਤਾ। ਘਰ ਦੀ ਨੂੰ ਕਿਹਾ, ਤੂੰ ਰੋਕ, ਪਰ ਉਹ ਕਹਿੰਦੀ ਵੀ ਮੈਂ ਨਹੀਂ ਰੁਕ ਸਕਦੀ, ਤੇਰਾ ਗੁਨਾਹ ਐਡਾ, ਤੂੰ ਆਪਣੀ ਮਾਂ ਨੂੰ ਨਹੀਂ ਬਖਸ਼ਿਆ, ਤੂੰ ਮੈਨੂੰ ਕੀ ਬਖਸ਼ੇਂਗਾ? ਉਸ ਤੋਂ ਬਾਅਦ ਮੈਂ ਇੱਥੇ ਆ ਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ, ਬੰਦਗੀ ਕਰਨੀ ਸ਼ੁਰੂ ਕਰ ਦਿੱਤੀ ਆ। ਮੇਰਾ ਇਹ ਗੁਨਾਹ ਹੈ ਕਿ ਖੁਦਾ ਕਬੂਲ ਨਹੀਂ ਕਰ ਰਿਹਾ। ਉਹ ਫਕੀਰ ਕਹਿਣ ਲੱਗਾ, ਇਹ ਗੁਨਾਹ ਤਾਂ ਤੇਰਾ ਮਾਫ਼ ਹੋਣ ਵਾਲਾ ਹੈ ਹੀ ਨਹੀਂ। ਤੂੰ ਮਾਂ ਨੂੰ ਥੱਪੜ ਮਾਰਿਆ ਤੇ ਮਾਂ ਮਾਰੀ, ਜਿਸ ਨੇ ਤੈਨੂੰ ਸੰਸਾਰ ਵਿਖਾਇਆ, ਜਿਸ ਨੇ ਤੈਨੂੰ 9 ਮਹੀਨੇ ਆਪਣੇ ਪੇਟ ਵਿੱਚ ਰੱਖਿਆ, ਇਹ ਗੁਨਾਹ ਤੇਰਾ ਖੁਦਾ ਵੀ ਮਾਫ਼ ਨਹੀਂ ਕਰੇਗਾ। ਤੇਰੀ ਨਮਾਜ਼ ਕੀ ਕਬੂਲ ਪੈਣੀ, ਭਾਵੇਂ ਹੋਰ ਕਿੰਨੇ 25 ਸਾਲ ਪੜ੍ਹ ਲਾ, ਨਹੀਂ ਕਬੂਲ ਹੋਣੀ। ਉਹਨੇ ਕਿਹਾ, ਕੁਝ ਵਿਧੀ ਤਾਂ, ਕੁਝ ਜੁਗਤੀ ਤਾਂ ਦੱਸ, ਤੂੰ ਫਕੀਰ ਹੈ, ਤੂੰ ਖੁਦਾ ਦੇ ਨੇੜੇ ਰਹਿਣਾ ਹੈ। ਉਹਨੇ ਕਿਹਾ, ਹਾਂ, ਇੱਕ ਗੱਲ ਹੋ ਸਕਦੀ ਆ, ਜਦੋਂ ਤੇਰੀ ਮੌਤ ਹੋਵੇਗੀ, ਤੈਨੂੰ ਖੁਦਾ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ, ਤਾਂ ਉਸ ਵਕਤ ਇੱਕ ਬੇਨਤੀ ਕਰੀਂ, ਕਿਉਂਕਿ ਤੈਨੂੰ ਦੋਜ਼ਖ ਦੀ ਅੱਗ ਵਿੱਚ ਸੁੱਟਿਆ ਜਾਣਾ ਹੈ। ਤਾਂ ਤੂੰ ਉਸ ਵਕਤ ਖੁਦਾ ਨੂੰ ਬੋਲੀਂ ਕਿ ਮੇਰੀ ਮਾਂ ਦੀ ਆਤਮਾ ਨੂੰ ਮਿਲਾ ਦਿਓ, ਕਿਉਂਕਿ ਖੁਦਾ ਨੇ ਤਾਂ ਤੈਨੂੰ ਮਾਫ਼ ਨਹੀਂ ਕਰਨਾ। ਜੇ ਮਾਂ ਨੇ ਮਾਫ਼ ਕਰਤਾ ਤੇ ਭਾਵੇਂ ਖੁਦਾ ਮਾਫ਼ ਕਰ ਦੇਵੇ, ਤੇ ਖੁਦਾ ਨਹੀਂ ਮਾਫ਼ ਕਰੇਗਾ, ਤੈਨੂੰ ਦੋਜ਼ਖ ਦੀ ਅੱਗ ਵਿੱਚ ਸੁੱਟੇਗਾ। ਇਸੇ ਤਰ੍ਹਾਂ ਜਦੋਂ ਉਸ ਦੀ ਮੌਤ ਹੋਈ, ਉਹਦੀ ਆਤਮਾ ਨੂੰ ਦੋਜ਼ਖ ਦੀ ਅੱਗ ਵਿੱਚ ਸੁੱਟਣ ਲੱਗੇ, ਤਾਂ ਉਸਨੇ ਕਿਹਾ ਵੀ ਮੇਰੀ ਇੱਕ ਆਖਰੀ ਇੱਛਾ ਹੈ ਕਿ ਮੇਰੀ ਮਾਂ ਦੀ ਆਤਮਾ ਨੂੰ ਮਿਲਾ ਦਿਓ। ਜਦੋਂ ਮਾਂ ਦੀ ਆਤਮਾ ਨੂੰ ਲਿਆਂਦਾ ਸਾਹਮਣੇ, ਕਹਿੰਦਾ, ਮਾਂ, ਮੈਨੂੰ ਦੋਜ਼ਖ ਦੀ ਅੱਗ ਵਿੱਚ ਸੁੱਟਣ ਲੱਗੇ ਨੇ। ਮਾਂ ਨੇ ਕੁਛ ਨਹੀਂ ਬੋਲਿਆ। ਉਹ ਕਹਿਣ ਲੱਗੇ, ਲੈ ਜਾਓ ਇਹਨੂੰ। ਜਦੋਂ ਥੋੜ੍ਹਾ ਜਿਹਾ ਅਗਾਂਹ ਗਿਆ, ਪਿੱਛੇ ਮੁੜ ਕੇ ਫੇਰ ਮਾਂ ਦੀ ਆਤਮਾ ਵੱਲ ਦੇਖਦਾ, ਕਹਿੰਦਾ, ਮਾਂ, ਮੈਨੂੰ ਦੋਜ਼ਖ ਦੀ ਅੱਗ 'ਚ ਸੁੱਟਣ ਲੱਗੇ ਨੇ। ਮਾਂ ਦੀ ਆਤਮਾ ਫੇਰ ਨਹੀਂ ਕੁਛ ਬੋਲੀ। ਜਦੋਂ ਤੀਜੀ ਵਾਰੀ ਫੇਰ ਪਿੱਛੇ ਮੁੜ ਕੇ ਦੇਖਿਆ, ਕਹਿੰਦਾ, ਮਾਂ, ਮੈਨੂੰ ਦੋਜ਼ਖ ਦੀ ਅੱਗ 'ਚ ਸੁੱਟਣ ਲੱਗੇ ਨੇ। ਤਾਂ ਮਾਂ ਨੇ ਕਿਹਾ, ਖੁਦਾ, ਇਹਨੂੰ ਮਾਫ਼ ਕਰ ਦੇ। ਖੁਦਾ ਕਹਿੰਦਾ, ਜੇ ਐਡਾ ਵੱਡਾ ਗੁਨਾਹ ਹੈ, ਇਹਨੂੰ ਮਾਫ਼ ਨਹੀਂ ਕੀਤਾ ਜਾ ਸਕਦਾ। ਜੇ ਤੂੰ ਮਾਫ਼ ਕੀਤਾ ਤਾਂ ਅਸੀਂ ਵੀ ਮਾਫ਼ ਕਰ ਦਿਆਂਗੇ। ਤਾਂ ਮਾਂ ਦਾ ਹਿਰਦਾ ਇਤਨਾ ਕੋਮਲ, ਮਾਂ ਕਹਿੰਦੀ, ਮਾਂ ਦੀ ਮਮਤਾ ਇੰਨੀ ਪਵਿੱਤਰ, ਮਾਂ ਕਹਿੰਦੀ, ਖੁਦਾ, ਮੈਂ ਇਸ ਨੂੰ ਮਾਫ਼ ਕੀਤਾ, ਤੂੰ ਵੀ ਇਸ ਨੂੰ ਮਾਫ਼ ਕਰ ਦੇ। ਸੋ ਪਿਆਰਿਓ, ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੀ ਮਾਂ ਨਾਲ, ਆਪਣੇ ਮਾਂ ਪਿਓ ਨਾਲ ਕਿੰਨਾ ਪਿਆਰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕਦੀ, ਉਹਨਾਂ ਦਾ ਕਦੀ ਦਿਲ ਨਹੀਂ ਦੁਖਾਉਣਾ ਚਾਹੀਦਾ। ਮਾਤਾ ਪਿਤਾ ਤਾਂ, ਮਾਤਾ ਪਿਤਾ ਦੀ ਸੇਵਾ ਖੁਦਾ, ਪਰਮਾਤਮਾ, ਭਗਵਾਨ ਕਬੂਲ ਕਰਦਾ ਹੈ, ਤੇ ਮਾਂ ਪਿਓ ਤੇ ਕੀਤੇ ਹੋਏ ਕਿਸੇ ਪ੍ਰਕਾਰ ਦੇ ਜ਼ੁਲਮ, ਤਸ਼ੱਦਦ, ਉਹਨਾਂ ਦੀ ਸਜ਼ਾ, ਉਹਨਾਂ ਦੇ ਉਸ ਗੁਨਾਹ ਦੀ ਸਜ਼ਾ ਉਹ ਖੁਦਾ ਵੀ ਨਹੀਂ ਮਾਫ਼ ਕਰਦਾ। ਜਿਹੜੇ ਆਪਣੇ ਮਾਂ ਪਿਓ ਨੂੰ ਸਤਾਉਂਦੇ ਨੇ, ਉਹ ਕਦੀ ਖੁਦਾ ਤੋਂ ਉਹ ਮਾਫ਼ ਨਹੀਂ, ਬਖਸ਼ੇ ਨਹੀਂ ਜਾਣਗੇ ਉਹ। ਉਹਨਾਂ ਨੂੰ ਖੁਦਾ ਵੀ ਕਦੀ ਨਹੀਂ ਬਖਸ਼ੇਗਾ। ਸੋ ਇਸ ਲਈ ਜਿੰਨਾ ਹੋ ਸਕੇ ਸੇਵਾ ਕਰੋ ਆਪਣੇ ਵੱਡਿਆਂ ਦੀ, ਬਜ਼ੁਰਗਾਂ ਦੀ, ਮਾਂ ਪਿਓ ਦੀ। ਤੋ ਇਸ ਗੱਲ ਨੂੰ ਧਿਆਨ ਵਿੱਚ ਰੱਖੋ ਕਿ ਮਾਂ ਖੁਦਾ ਦਾ ਦੂਜਾ, ਰੱਬ ਦਾ ਦੂਜਾ ਰੂਪ ਹੈ। ਸੋ ਇਹ ਛੋਟੀ ਜਿਹੀ ਸਾਖੀ ਹੈ, ਪਰ ਇਹ ਸਿੱਖਿਆ ਬਹੁਤ ਤਗੜੀ ਹੈ।
ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੇ ਵੀ ਕਿਹਾ ਸੀ, ਕਲਯੁਗ ਦੇ ਵਿੱਚ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਪਾਪ ਹੈ ਜਿਹੜਾ ਮਾਂ ਪਿਓ ਦੇ ਨਾਲ ਝਗੜਾ ਕਰਦਾ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਸੋ ਇਹ ਬੇਨਤੀ ਪ੍ਰਵਾਨ ਕਰਿਓ ਜੀ। ਮਾਂ ਪਿਓ ਦੀ ਸੇਵਾ ਕਰਕੇ ਖੁਦਾ ਦੀਆਂ, ਰੱਬ ਦੀਆਂ, ਭਗਵਾਨ ਦੀਆਂ, ਪਰਮਾਤਮਾ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।